इस वीडियो को लाइक करें, हमारे चैनल को सब्सक्राइब कर बेल आइकन ज़रूर प्रेस करें हमारी न्यू वीडियो सबसे पहले देखने के लिए।
ਕਹਿਣ ਨੂੰ ਤਾਂ ਸਰਪੰਚ ਕੋਲੇ ਢਾਈ ਕਿੱਲੇ ਐ, ਪਰ ਆਪਣੀ ਫੋਕੀ ਟੌਰ ਬਣਾਉਣ ਲਈ ਇੱਕ ਕਿੱਲਾ ਗਹਿਣੇ ਰੱਖ ਕੇ ਸਰਪੰਚੀ ਲਈ ਐ।
ਜਿੱਤ ਗਏ ਵੀ ਜਿੱਤ ਗਏ, ਸਰਪੰਚ ਸਾਹਿਬ ਜਿੱਤ ਗਏ, ਜਿੱਤ ਗਏ ਵੀ ਜਿੱਤ ਗਏ, ਸਰਪੰਚ ਸਾਹਿਬ ਜਿੱਤ ਗਏ, ਜਿੱਤ ਗਏ ਵੀ ਜਿੱਤ ਗਏ, ਸਰਪੰਚ ਸਾਹਿਬ ਜਿੱਤ ਗਏ।
ਨਾ ਬਾਪੂ, ਅੱਗੇ ਆਪਣੇ ਸਿਰ ਕਰਜ਼ਾ ਥੋੜਾ ਸੀ ਜਿਹੜਾ ਪੱਲੇ ਪੈਸੇ ਲਾ ਕੇ ਹੁਣ ਸਰਪੰਚੀ ਖਰੀਦੀ ਐ।
ਉਹ ਪੁੱਤਰਾ, ਤੂੰ ਨਿਆਣਾ ਹਜੇ, ਤੈਨੂੰ ਕੀ ਪਤਾ ਹੈ ਸ਼ਰੀਕਾਂ ਦੇ ਕੰਨ ਕਿਵੇਂ ਝਾੜੀਦੇ ਐ? ਉਹ ਸ਼ਰੀਕ ਕੰਨ ਜੇ ਚੱਕਦੇ ਸੀ, ਉਹ ਮੈਂ ਤਾਂ ਉਹਨਾਂ ਦੇ ਕੰਨ ਝਾੜੇ ਐ।
ਉਹ ਬਾਪੂ, ਸ਼ਰੀਕਾਂ ਦੇ ਕੰਨ ਝਾੜਦਾ ਝਾੜਦਾ ਨਾ ਤੂੰ ਆਪ ਖੁੰਗਲ ਹੋਏਗਾ, ਨਾਲੇ ਸਾਨੂੰ ਕਰੇਗਾ।
ਉਹ ਚੰਗਾ ਓਏ, ਆ ਬੈਠੋ ਮੁੰਡਿਓ।
ਸਰਪੰਚ ਸਾਹਿਬ ਘਰੀਓ?
ਉਹ ਹਾਂ ਵੀ ਜਵਾਨਾ, ਘਰੀਆਂ ਲੰਘਿਆ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਵੀ ਬੇਅੰਤ ਸਿਆਂ, ਕਿਵੇਂ ਚੱਲਦਾ ਤੇਰਾ ਰਿਸ਼ਤੇ ਵਾਲਾ ਕੰਮ?
ਵਧੀਆ ਚੱਲਦਾ ਜੀ, ਬਸ ਕਿਰਪਾ ਮਾਲਕ ਦੀ।
ਆ ਜੱਸੇ ਪੁੱਤ, ਆ ਦੋ ਕੱਪ ਚਾਹ ਦੇ ਲੈ ਕੇ ਆਈ।
ਨਾ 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 ਸਰਪੰਚ ਸਾਹਿਬ, ਚਾਹ ਨਹੀਂ ਮੈਂ ਪੀਣੀ। ਮੈਂ ਤਾਂ ਆਪਣੀ ਕੁੜੀ ਦੇ ਰਿਸ਼ਤੇ ਬਾਰੇ ਆਇਆ।
ਅੱਛਾ।
ਘਰ ਪਰਿਵਾਰ ਵਧੀਆ ਹੈ, ਅੱਠ ਕਿੱਲੇ ਜ਼ਮੀਨ ਦੇ ਆ ਮੁੰਡੇ ਨੂੰ, ਖੇਤੀ ਕਰਦਾ ਹੈ, ਔਰ ਉੱਤੋਂ ਕੋਈ ਮੰਗ ਨਹੀਂ, ਬਸ ਕੁੜੀ ਸੋਹਣੀ ਭਾਲਦੇ ਆ। ਮੈਂ ਆਪਣੀ ਕੁੜੀ ਦੇਖੀ ਸੀ, ਸੋਚਿਆ ਚਲੋ ਸਰਪੰਚ ਕਨੀ ਗੇੜਾ ਮਾਰ ਆਉਂਦੇ ਆ।
ਠੀਕ ਹੈ। ਉਹ ਬੇਅੰਤ ਸਿਆਂ, ਆਹ ਗੱਲ ਤਾਂ ਤੂੰ ਬਾਹਲੀ ਵਧੀਆ ਕੀਤੀ ਐ। ਮੈਂ ਵੀ ਲੱਭਦਾ ਫਿਰਦਾ ਸੀ ਆਪਣੀ ਕੁੜੀ ਵਾਸਤੇ ਰਿਸ਼ਤਾ। ਤੂੰ ਚਲਾ ਗੱਲ ਉਹਨਾਂ ਨਾਲ।
ਹਾਂ ਹਾਂ, ਕੋਈ ਗੱਲ ਨਹੀਂ।
ਹਲੋ ਚਾਹ ਪੀ।
ਲੈ ਚਾਹ ਪੀ।
Thank you.
Hello, ਹਾਂ ਬੇਅੰਤ, ਕੀ ਹਾਲ ਹੈ? ਦੇਖ ਬੇਅੰਤ, ਆਪਾਂ ਘਰ-ਬਾਰ ਤਾਂ ਦੇਖੇ ਸਾਰਾ ਕੁਝ। ਮੈਂ ਜੱਸੇ ਦੇ ਤਾਏ ਨਾਲ ਰਾਏ ਕਰ ਲਈ ਸੀ, ਸਾਡੇ ਸਾਰਾ ਕੁਝ ਫਿੱਟ ਹੈ। ਹੁਣ ਤੂੰ ਮੁੰਡਿਆਂ ਨੂੰ ਟਾਈਮ ਦੇ ਦੇ ਪਰਸੋਂ ਦਾ, ਵੀ ਆ ਕੇ ਕੁੜੀ ਦੇਖ ਜਾਣਗੇ। ਹਾਂ, ਚੰਗਾ।
ਜੱਸੇ ਪੁੱਤ, ਪਾਣੀ ਲੈ ਕੇ ਆ। ਹੋਰ ਬਾਈ ਜੀ, ਕਿਵੇਂ ਆਪਣੀ ਫਸਲ ਵਾਲੀ?
ਸਭ ਠੀਕ ਠਾਕ ਹੈ ਸਰਪੰਚ ਸਾਹਿਬ, ਤੁਸੀਂ ਆਪਣਾ ਦੱਸੋ।
ਬਹੁਤ ਵਧੀਆ ਜੀ। ਜੱਸੇ ਪੁੱਤ, ਮੈਂ ਤਾਂ ਕੁੜੀ ਨੂੰ ਮੰਗਾ ਲਿਆ ਤੇ ਨਾਲ ਚਾਹ ਲੈ ਕੇ ਆਉਂਦਾ।
ਹਾਂਜੀ ਬਾਈ ਜੀ, ਠੀਕ ਲੱਗਾ ਸਭ ਕੁਝ?
ਹਾਂਜੀ, ਸਾਡੇ ਸਾਰਾ ਕੁਝ ਫਿੱਟ ਹੈ, ਕੁੜੀ ਵੀ ਪਸੰਦ ਹੈ, ਬਸ ਅਸੀਂ ਤਾਂ ਚੁੰਨੀ ਚੜਾਵਾ ਕਰਕੇ ਲੈ ਜਾਵਾਂਗੇ।
ਮੈਂ ਤਾਂ ਮੇਰੀ ਗੱਲ ਸੁਣ ਇੱਕ ਮਿੰਟ ਬਾਹਰ ਆ ਕੇ।
ਹਾਂਜੀ ਸਰਪੰਚ ਜੀ, ਦੱਸੋ।
ਦੇਖ ਵੀ ਬੇਅੰਤ ਸਿਆਂ, ਮੈਂ ਕੁੜੀ ਦਾ ਵਿਆਹ ਕਰਨਾ ਹੈ, ਉਹ ਵੀ ਪੈਲਸ ਦੇ ਵਿੱਚ। ਨਾ ਲੋਕ ਕੀ ਕਹਿਣਗੇ ਮੈਨੂੰ ਵੀ ਸਰਪੰਚ ਨੇ ਕੁੜੀ ਦੇ ਚੁੰਨੀ ਚੜਾਵਾ ਕਰਤਾ। ਨਾਲੇ ਮੈਂ ਗੱਡੀ ਦੇਣੀ ਹੈ ਕੁੜੀ ਨੂੰ, ਉਹ ਵੀ ਆਲਟੋ।
ਤੁਹਾਡੀ ਗੱਲ ਵੀ ਠੀਕ ਹੈ ਸਰਪੰਚ ਜੀ। ਚਲੋ ਜਿਵੇਂ ਤੁਹਾਡੀ ਮਰਜ਼ੀ, ਆਪਾਂ ਹੁਣੀ ਗੱਲ ਕਰ ਲੈਣਾ। ਬਾਈ ਜੀ, ਸਰਪੰਚ ਕਹਿੰਦਾ ਮੈਂ ਆਪਣੀ ਕੁੜੀ ਦਾ ਵਿਆਹ ਕਰਨਾ ਔਰ ਕਰਨਾ ਵੀ ਪੈਲਸ 'ਚ ਹੈ, ਉਹ ਨਾਲ ਆਲਟੋ ਗੱਡੀ ਦੇਣੀ ਹੈ।
ਦੇਖ ਬੇਅੰਤ ਸਿਆ, ਸਾਡੀ ਕੋਈ ਮੰਗ ਨਹੀਂ, ਜੋ ਕੁਛ ਦੇਣਾ ਹੈ, ਇਹਨਾਂ ਨੇ ਆਪਣੀ ਧੀ ਨੂੰ ਦੇਣਾ।
ਅੱਛਾ ਜੀ ਸਰਪੰਚ ਸਾਹਿਬ, ਦਿਓ ਯਾਰ।
ਨਾ ਬਾਪੂ, ਮੇਰੀ ਗੱਲ ਸੁਣ, ਜਦੋਂ ਕੋਈ ਮੁੰਡੇ ਵਾਲੇ ਦੀ ਕੋਈ ਮੰਗ ਨਹੀਂ, ਤੂੰ ਉਹਨਾਂ ਨੂੰ ਦਾਜ ਕਿਉਂ ਦੇ ਰਿਹਾ?
ਬਾਪੂ, ਵੀਰਾ ਸਹੀ ਕਹਿੰਦਾ, ਜਦੋਂ ਉਹਨਾਂ ਦੀ ਕੋਈ ਮੰਗ ਨਹੀਂ, ਆਪਾਂ ਗੱਡੀ ਕਿਉਂ ਦੇ ਰਹੇ ਆ?
ਉਹ ਚਲੋ ਚਲੋ, ਤੁਸੀਂ ਕੰਮ ਕਰੋ ਆਪਣਾ, ਵੱਡੇ ਆ ਗਏ ਮੈਨੂੰ ਸਮਝਾਉਣ ਵਾਲੇ।
ਜਾ ਬਾਪੂ, ਤੂੰ ਤਾਂ ਸਾਡੀ ਕਦੇ ਕੋਈ ਗੱਲ ਮੰਨੀ ਹੋਈ ਨਹੀਂ।
ਦੇਖ ਛੋਟੇ ਭਾਈ, ਬੱਚੇ ਸਹੀ ਕਹਿੰਦੇ ਆ, ਤੂੰ ਆਪਦੀ ਫੋਕੀ ਟੌਰ ਬਣਾਉਣ ਦੀ ਖਾਤਰ ਨਾ ਆਪਦਾ ਘਰ ਨਾ ਪੱਟ ਲਈ, ਬਾਕੀ ਤੇਰੀ ਮਰਜ਼ੀ।
ਲਾਲਾ ਜੀ, ਕੀ ਹਾਲ ਨੇ?
ਵਧੀਆ ਵਧੀਆ ਸਰਪੰਚ ਹੈ, ਤੂੰ ਸੁਣਾ ਕੀ ਹਾਲ ਚਾਲ ਤੇਰੇ?
ਵਧੀਆ ਵਧੀਆ ਜੀ, ਵਧੀਆ।
ਖੜਾ ਕਰ ਤੂੰ, ਮੈਂ ਬਹਿ ਜਾ ਭਾਈ। ਹੋਰ ਸੁਣਾ ਭਾਈ, ਅੱਜ ਕਿਵੇਂ ਦਰਸ਼ਨ ਦਿੱਤੇ?
ਲਾਲਾ, ਮੇਰੀ ਕੁੜੀ ਦਾ ਵਿਆਹ ਹੈ।
ਚੰਗੀ ਗੱਲ ਹੈ ਭਾਈ, ਕੁੜੀਆਂ ਤਾਂ ਨਿਕਲ ਜਾਣ ਟਾਈਮ ਨਾਲ।
ਮੈਨੂੰ ਚਾਰ ਲੱਖ ਰੁਪਏ ਲੋੜ ਹੈ।
ਸਰਪੰਚਾ, ਚਾਰ ਲੱਖ ਹੈ, ਕਮਲਾ ਹੋ ਗਿਆ?
ਕੀ ਗੱਲ ਹੋਈ ਲਾਲਾ?
ਦੇਖ ਭਾਈ, ਮੈਂ ਹੈਗਾ ਬੰਦਾ ਕੋਰਾ, ਦਾਈਆਂ ਤੋਂ ਪੇਟ ਨਹੀਂ ਦੁਖੇ ਹੁੰਦੇ ਸਰਪੰਚ। ਪਹਿਲਾਂ ਤਾਂ ਜਦੋਂ ਤੂੰ ਸਰਪੰਚ 'ਚ ਖੜਾ ਹੋਇਆ ਸੀ, ਇੱਕ ਕਿੱਲਾ ਤਾਂ ਤੂੰ ਉਦੋਂ ਗਹਿਣੇ ਕਰਤਾ, ਲਿਖਿਆ ਪਿਆ ਭਾਈ, ਮੈਂ ਨਹੀਂ ਝੂਠ ਮਾਰਦਾ। ਠੀਕ ਹੈ, ਹੁਣ ਜਿਹੜਾ ਡੇਢ ਕਿੱਲਾ ਬਚਦਾ ਨਾ ਸਰਪੰਚ, ਉਹ ਭਾਈ ਗਹਿਣੇ ਕਰਨਾ ਪਊਗਾ, ਪੈਸੇ ਫੇਰ ਮਿਲੂਗੀ।
ਪੈਸੇ ਤਾਂ ਜ਼ਰੂਰੀ ਐ, ਜ਼ਮੀਨ ਤਾਂ ਛਡਵਾ ਹੀ ਲਏਗਾ, ਨਹੀਂ ਤਾਂ ਸ਼ਰੀਕੇ 'ਚ ਤੇਰੀ ਕੋਈ ਟੌਰ ਨਹੀਂ ਰਹਿਣੀ। ਸੋਚਦਾ ਕੀ ਐ? ਚੁੱਪ ਕਰਕੇ ਕਰਦੇ ਗਹਿਣੇ।
ਕੀ ਸੋਚੀ ਜਾਂਦਾ ਸਰਪੰਚ? ਸੋਚਣ ਲੱਗ ਗਿਆ।
ਕੁਝ ਨਹੀਂ ਲਾਲਾ। ਹਾਂ, ਦੱਸ ਕਿੱਥੇ ਲਾਉਣਾ ਅੰਗੂਠਾ?
ਠੀਕ ਹੈ, ਅੰਗੂਠਾ ਤਾਂ ਭਾਈ ਲਾਉਣੀ ਪੈਣਾ ਹੈ, ਮਾਇਆ ਫਿਰ ਕਿਤੇ ਆਈ ਥੋੜਾ ਬੰਦੀ ਹੈ ਭਾਈ। ਇਹ ਆ ਲੈ ਲੈ ਭਾਈ ਸਰਪੰਚ, ਦੇਖ ਦਿੱਤੇ ਦੇ ਬਿਹਾਰ ਹੈ ਭਾਈ, ਮੈਂ ਤਾਂ ਸਿੱਧੀ ਗੱਲ ਕਹਿਣਾ ਹੈ, ਫਰਕ ਨਾ ਪਵੇ ਭਾਈ ਦੇਣ ਲੈਣ ਚ, ਇਹ ਤਾਂ ਚੱਲਦਾ ਹੀ ਰਹਿੰਦਾ। ਲੈ ਭਾਈ ਸਰਪੰਚ, ਆ ਫੜ ਚੈੱਕ ਤੇ ਗੱਲ ਸੁਣ, ਗੱਜ ਵੱਜ ਕੇ ਵਿਆਹ ਕਰੀ, ਕਿ ਚੀਜ਼ ਲੋੜ ਹੋਈ ਦੱਸ ਨਹੀਂ ਭਾਈ, ਹਾਜ਼ਰ ਹੈ ਜਿੰਨੇ ਜੋਗੇ ਹੈ।
ਧੰਨਵਾਦ ਲਾਲਾ ਜੀ।
ਕੋਈ ਗੱਲ ਨਹੀਂ ਭਾਈ, ਧੰਨਵਾਦ ਕੀ ਗੱਲ ਹੈ।
ਚੰਗਾ ਜੀ, ਮੈਂ ਚੱਲਦਾ, ਰਾਮ ਰਾਮ।
ਹਾਂ ਚੰਗਾ ਚੰਗਾ ਸਰਪੰਚ, ਰਾਮ ਰਾਮ।
ਆ ਹੋਰ ਵੀ ਬੰਸਾ, ਕੀ ਹਾਲ ਨੇ ਤੇਰੇ?
ਵਧੀਆ ਜੀ ਵਧੀਆ ਸਰਪੰਚ ਸਾਹਿਬ, ਤੁਸੀਂ ਦੱਸੋ।
ਇੱਧਰ ਕਿੱਧਰ ਫਿਰਦਾ ਖੇਤਾਂ 'ਚ?
ਇੱਧਰ ਆ ਯਾਰ, ਆਪਣੇ ਖੇਤ ਵਾਲਿਆਂ ਦੇ ਰਿਸ਼ਤੇ ਨੂੰ ਆਇਆ ਸੀ।
ਓਏ, ਆਪਣੇ ਜੱਸੇ ਪੁੱਤ ਵਾਸਤੇ ਵੀ ਦੇਖ ਲੈ ਕੋਈ ਰਿਸ਼ਤਾ, ਸੁੱਖ ਨਾਲ ਜਵਾਨ ਹੋਇਆ ਪਿਆ ਹੁਣ।
ਸਰਪੰਚ ਸਾਹਿਬ, ਵੈਸੇ ਗੁੱਸਾ ਨਾ ਕਰਨਾ, ਅੱਜ ਕੱਲ੍ਹ ਰਿਸ਼ਤੇ ਜ਼ਮੀਨਾਂ ਵਾਲਿਆਂ ਨੂੰ ਹੁੰਦੇ ਆ ਤੇ ਤੇਰੇ ਕੋਲੇ ਢਾਈ ਕਿੱਲੇ ਵਾਹਣ ਦੇ ਆ, ਉਹ ਵੀ ਗਹਿਣੇ ਆ। ਬਾਕੀ ਤੂੰ ਆਪ ਸਿਆਣਾ। ਚੰਗਾ।
ਠੀਕ ਹੈ।
ਅੱਜ ਕੱਲ ਰਿਸ਼ਤੇ ਜ਼ਮੀਨਾਂ ਵਾਲਿਆਂ ਨੂੰ ਹੁੰਦੇ ਤੇ ਤੇਰੇ ਕੋਲੇ ਢਾਈ ਕਿੱਲੇ ਵਾਹਣ ਦੇ ਆ, ਉਹ ਵੀ ਗਹਿਣੇ ਆ। ਅੱਜ ਕੱਲ ਰਿਸ਼ਤੇ ਜ਼ਮੀਨਾਂ ਵਾਲਿਆਂ ਨੂੰ ਹੁੰਦੇ ਤੇ ਤੇਰੇ ਕੋਲੇ ਢਾਈ ਕਿੱਲੇ ਵਾਹਣ ਦੇ ਆ, ਉਹ ਵੀ ਗਹਿਣੇ ਆ।
ਹੈਲੋ।
ਉਹ ਹਾਂ ਭਾਈ ਸਰਪੰਚ, ਕੀ ਹਾਲ ਚਾਲ ਹੈ ਤੇਰੇ?
ਬਸ ਜੀ, ਹਾਲ ਤਾਂ ਕਾਹਦੇ ਹੋਣੇ ਸੀ, ਕਿਰਪਾ ਤੁਹਾਡੀ।
ਨਾ ਨਾ, ਕਿਰਪਾ ਤਾਂ ਭਾਈ ਬਹੁਤ ਟਾਈਮ ਹੋ ਗਿਆ ਹੁੰਦੀ ਨੂੰ, ਹੁਣ ਤਾਂ ਕਿਰਪਾ ਬੰਦ ਹੋਣ ਦਾ ਟਾਈਮ ਆ ਗਿਆ।
ਕਿਵੇਂ ਜੀ, ਸਮਝ ਨਹੀਂ ਲੱਗੀ।
ਹਾਂ, ਹੁਣ ਕਿੱਥੇ ਸਮਝ ਲੱਗਣੀ ਹੈ, ਸਮਝਾਉਣਾ ਪੈਣਾ ਹੈ। ਦੇਖ ਭਾਈ ਸਰਪੰਚ, ਕੱਲ ਦੀ ਆਖਰੀ ਤਰੀਕ ਹੈ ਜ਼ਮੀਨ ਦੀ।
ਹਾਂਜੀ।
ਜੇ ਤਾਂ ਕੱਲ ਨੂੰ ਕਰਤਾ ਬੰਦੋਬਸਤ ਪੈਸਿਆਂ ਦਾ ਤਾਂ ਜ਼ਮੀਨ ਤੇਰੀ, ਤੇ ਨਹੀਂ ਭਾਈ ਦਾਤੀ ਦੇ ਨਾ ਸਾਡੀ ਹੋ ਜੂ। ਫੇਰ ਨਾ ਆਖੀ ਵੀ ਪਹਿਲਾਂ ਨਹੀਂ ਦੱਸਿਆ। ਹਾਂ ਹਾਂ, ਗੌਰ ਕਰੀ ਗੱਲ ਤੇ।
ਠੀਕ ਹੈ ਜੀ।
ਰਾਮ ਰਾਮ ਹੈ।
ਰਾਮ ਰਾਮ ਜੀ।
ਹੈਲੋ,
ਜੱਸਾ ਬੋਲਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਠੀਕ ਤਾਂ ਤਾਂ ਹੂੰ ਜੇ ਪ੍ਰਾਹੁਣੇ ਦੀ ਮੰਗ ਪੂਰੀ ਕਰੋਗੇ।
ਕਿਵੇਂ ਬਾਈ ਜੀ?
ਲੋਕੀ ਅੱਠ ਅੱਠ ਕਿੱਲਿਆਂ ਪਿੱਛੇ ਵੀਹ ਵੀਹ ਲੱਖ ਚੱਕੀ ਫਿਰਦੇ ਆ, ਤੁਸੀਂ ਅਲਟੋ ਦੇ ਕੇ ਸਾਰਤਾ। ਜੇ ਬਿਨ ਮੰਗੇ ਤੋਂ ਅਲਟੋ ਦੇ ਸਕਦੇ ਆ, ਮੰਗੇ ਤੋਂ ਤਾਂ ਵਰਨਾ ਦੇ ਦੋਗੇ। ਲੈ ਜਾ ਆਪਦੀ ਭੈਣ ਨੂੰ, ਵਰਨਾ ਚ ਹੀ ਪਾ ਕੇ ਛੱਡ ਕੇ ਜਾਈ।
ਠੀਕ ਹੈ ਜੀ। ਬਾਪੂ, ਬਾਪੂ, ਬਾਈ ਦਾ ਫੋਨ ਆਇਆ ਸੀ, ਉਹ ਆਪਣੀ ਕੁੜੀ ਨੂੰ ਤੰਗ ਕਰਦੇ ਆ। ਉਹ ਕਹਿੰਦਾ ਮੈਨੂੰ ਵਰਨਾ ਗੱਡੀ ਚਾਹੀਦੀ ਆ। ਤੂੰ ਐਂ ਕਰ, ਆੜਤੀ ਕੋਲ ਜਾ ਕੇ ਆ, ਪੈਸੇ ਦਾ ਹੱਲ ਕਰਕੇ ਆ। ਕੁੜੀ ਦਾ ਘਰ ਤਾਂ ਵਸਾਉਣਾ ਪਊ ਹੁਣ। ਮੈਂ ਜਾਣਾ ਭੈਣ ਨੂੰ ਲੈਣ।
ਅੱਜ ਕੱਲ ਰਿਸ਼ਤੇ ਜ਼ਮੀਨਾਂ ਵਾਲਿਆਂ ਨਾਲ, ਤੇ ਤੇਰੇ ਕੋਲੇ ਢਾਈ ਕਿੱਲੇ ਬਾਣ ਦੇ, ਉਹ ਵੀ ਗਹਿਣੇ ਐ।
ਇਹ ਤਾਂ ਕੱਲ ਨੂੰ ਕਰਤਾ ਬੰਦੋਬਸਤ ਪੈਸਿਆਂ ਦਾ, ਤਾਂ ਜ਼ਮੀਨ ਤੇਰੀ ਤੇ ਨਹੀਂ ਭਾਈ ਦਾਤੀ ਦੀ ਨਾ ਸਾਡੀ ਹੋਈ। ਇਹ ਤਾਂ ਕੱਲ ਨੂੰ ਕਰਤਾ ਬੰਦੋਬਸਤ ਪੈਸਿਆਂ ਦਾ, ਤਾਂ ਜ਼ਮੀਨ ਤੇਰੀ ਤੇ ਨਹੀਂ ਭਾਈ ਦਾਤੀ ਦੀ ਨਾ ਸਾਡੀ ਹੋਈ।
ਅੱਜ ਕੱਲ ਰਿਸ਼ਤੇ ਜ਼ਮੀਨਾਂ ਵਾਲਿਆਂ ਨਾਲ, ਤੇ ਤੇਰੇ ਕੋਲੇ ਢਾਈ ਕਿੱਲੇ ਬਾਣ ਦੇ, ਉਹ ਵੀ ਗਹਿਣੇ ਐ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਬਹੁਤ।